Audio Jungle.
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਬੰਗਾ ਤੋਂ, ਜਿੱਥੇ ਚਾਰ ਭੈਣਾਂ ਦੇ ਭਰਾ ਦੀ ਅਮਰੀਕਾ 'ਚ ਰੋਡ ਐਕਸੀਡੈਂਟ ਵਿੱਚ ਮੌਤ ਹੋਈ। ਇਸ ਸੰਬੰਧੀ ਗੱਲਬਾਤ ਕਰਦਿਆਂ ਰਾਮ ਮੂਰਤੀ ਸ਼ਰਮਾ, ਰੇਲਵੇ ਰੋਡ ਬੰਗਾ ਨੇ ਦੱਸਿਆ ਕਿ ਉਸ ਦਾ ਪੁੱਤਰ ਪੱਚੀ ਸਾਲ ਪਹਿਲਾਂ ਰੋਹਿਤ ਸ਼ਰਮਾ ਦੋ ਹਜ਼ਾਰ ਪੰਦਰਾਂ ਵਿੱਚ ਆਸਟ੍ਰੇਲੀਆ ਗਿਆ ਸੀ ਅਤੇ ਫਿਰ ਦੋ ਹਜ਼ਾਰ ਸੋਲਾਂ ਵਿੱਚ ਯੂਕੇ ਚਲਾ ਗਿਆ। ਦੋ ਹਜ਼ਾਰ ਬਾਈ ਵਿੱਚ ਉਹ ਕੈਨੇਡਾ ਚਲਾ ਗਿਆ ਤੇ ਚਾਰ ਮਹੀਨੇ ਪਹਿਲਾਂ ਹੀ ਆਪਣੇ ਦੋਸਤ ਕੋਲ ਅਮਰੀਕਾ ਗਿਆ ਸੀ। ਤੇ ਉਸ ਦੇ ਦੋਸਤ ਸੁਰਿੰਦਰ ਕੁਮਾਰ, ਜੋ ਕਿ ਅਮਰੀਕਾ ਵਿੱਚ ਰਹਿੰਦਾ ਹੈ, ਉਸ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਉਸ ਦਾ ਬੇਟਾ ਕੰਮ ਤੋਂ ਘਰ ਆ ਰਿਹਾ ਸੀ, ਜੋ ਕਿਸੇ ਅਣਪਛਾਤੇ ਵਾਹਨ ਨਾਲ ਟਕਰਾ ਗਿਆ ਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਰੋਹਿਤ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਪਰਿਵਾਰ ਵੱਲੋਂ ਪੁੱਤਰ ਦੀ ਮ੍ਰਿਤਕ ਦੇਹ ਨੂੰ ਇੰਡੀਆ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ।
ਸਰ, ਕੀ ਨਾਮ ਤੁਹਾਡਾ?
ਰਾਮ ਮੂਰਤੀ ਸ਼ਰਮਾ।
ਅਹ ਬੇਟੇ ਨਾਲ ਕੀ ਹੋਇਆ?
ਰੋਹਿਤ ਸ਼ਰਮਾ ਸੀਗਾ ਜੀ, ਆਪਣਾ ਰੋਡ ਐਕਸੀਡੈਂਟ ਹੋਇਆ ਯੂ ਐਸ ਏ ਦੇ ਵਿੱਚ।
ਪਹਿਲਾਂ ਕਿੱਥੇ ਗਿਆ ਸੀ ਜੀ?
ਪਹਿਲਾਂ ਇੰਗਲੈਂਡ, ਆਸਟ੍ਰੇਲੀਆ ਗਿਆ ਸੀਗਾ ਜੀ। ਆਸਟ੍ਰੇਲੀਆ ਤੋਂ ਵਾਪਸ ਆ ਗਿਆ ਸੀਗਾ ਢਾਈਆਂ ਮਹੀਨਿਆਂ ਦੇ ਵਿੱਚ ਅਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੰਗਲੈਂਡ ਚਲ ਗਿਆ। ਸਾਡੀ ਮਾਤਾ ਬਿਮਾਰ ਹੋ ਗਈ ਸੀ, ਫਿਰ ਆ ਗਿਆ ਸੀਗਾ ਵਾਪਸ ਜੀ ਉਹ, ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਵਾਪਸ ਆ ਗਿਆ ਸੀਗਾ। ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਚਲ ਗਿਆ। ਦੋ ਸਾਲ ਰਹਿਣ ਤੋਂ ਬਾਅਦ ਵਿੱਚ ਚਾਰ ਮਹੀਨੇ ਹੁਣ ਹੋ ਗਏ ਸੀ ਯੂ ਐਸ ਏ ਗਏ ਨੂੰ। ਕੰਮ ਤੋਂ ਵਾਪਸ ਆ ਰਿਹਾ ਸੀਗਾ ਫਿਰ ਰੋਡ ਐਕਸੀਡੈਂਟ ਹੋ ਗਿਆ ਸਕੂਟਰ 'ਤੇ ਸਰ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਕਿ ਐਕਸੀਡੈਂਟ ਦਾ?
ਸਾਡਾ ਦੋਸਤ ਹੈ ਚੰਦਰਪਾਲ, ਉਹਨੇ ਫੋਨ ਸਾਨੂੰ ਕੀਤਾ ਜੀ ਵੀ ਐਕਸੀਡੈਂਟ ਹੋ ਗਿਆ। ਉਹਨਾਂ ਥਰੂ ਪਤਾ ਲੱਗਾ ਸੀਗਾ ਜੀ।
ਹੁਣ ਜਿਹੜੀ ਆ ਉਹਦੀ ਮ੍ਰਿਤਕ ਦੇਹ ਆ, ਉਹ ਕਿਹਾ ਕਿਸੇ ਨੂੰ ਸਰਕਾਰ ਲਈ ਕਿਹਾ ਕਿ ਲਿਆਉਣ ਲਈ ਜਾਂ ਕਿ ਦੋ ਮਿੱਤਰਾਂ ਸੱਜਣਾ ਦੇ ਸਹਿਯੋਗ ਨਾਲ ਲਿਆਂਦੀ ਜਾਊਗੀ?
ਨਹੀਂ, ਉੱਥੇ ਸਾਡੀ ਗੁੱਡੀ, ਪ੍ਰਾਹੁਣਾ, ਸਾਡੇ ਭੂਆ ਦਾ ਮੁੰਡਾ, ਸਾਡੇ ਰਿਸ਼ਤੇਦਾਰ ਹੋਰ ਚਲੇ ਗਏ, ਉੱਥੇ ਪਹੁੰਚ ਗਏ ਆ ਜੀ। ਪਹੁੰਚਣ ਤੋਂ ਬਾਅਦ ਉਹਨੇ ਬੋਡੀ ਹਸਪਤਾਲ ਦੇਖੀ ਸੀ ਤਾਂ ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਫਿਨਰ ਦਾ ਉੱਥੇ।
ਸਰ, ਕੀ ਨਾਮ ਤੁਹਾਡਾ?
ਮੈਂ ਜੀ ਹਰਮੇਸ਼ ਪਾਠਕ ਮੇਰਾ ਨਾਂ ਹੈ ਜੀ। ਮੈਂ ਰਾਮ ਮੂਰਤੀ ਦੇ ਭੂਆ ਦਾ ਲੜਕਾ ਹਾਂ। ਤਾਂ ਸਾਡਾ ਦੋਹਾਂ ਪਰਿਵਾਰਾਂ ਦਾ ਬਹੁਤ ਬਹੁਤ ਗੂੜਾ ਸੰਬੰਧ ਰਿਹਾ, ਜਿਸ ਤਰ੍ਹਾਂ ਦੋਸਤਾਂ ਦਾ, ਮਿੱਤਰਾਂ ਦਾ, ਰਿਸ਼ਤੇਦਾਰਾਂ ਦਾ, ਇੱਕ ਦੂਜੇ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਵਾਲਤਾ ਦਾ ਸਾਡਾ ਪਹਿਲਾਂ ਤੋਂ ਸੰਦੇਸ਼ ਰਿਹਾ। ਤਾਂ ਇੱਕ ਰਹੇ ਆ ਪਹਿਲਾਂ ਤੋਂ। ਆਹ ਜਿਹੜਾ ਹੁਣ ਭਾਣਾ ਵਰਤਿਆ ਵੀਰਵਾਰ ਰਾਤ ਨੂੰ, ਇਹਨਾਂ ਨੇ ਮੈਨੂੰ ਸਵੇਰ ਨੂੰ ਫੋਨ ਕੀਤਾ ਸਾਢੇ ਪੰਜ ਵਜੇ। ਉਦੋਂ ਮੈਂ ਯੋਗਾ ਦੀ ਕਲਾਸ ਅਟੈਂਡ ਕਰਨ ਗਿਆ ਸੀ। ਜਦੋਂ ਵਾਪਸ ਆਇਆ ਤਾਂ ਮੈਂ ਦੇਖਿਆ ਇਹਦਾ ਫੋਨ ਆਇਆ, ਤਾਂ ਉਸੇ ਸਮੇਂ ਕੈਨੇਡਾ ਤੋਂ ਸਾਡੀ ਮਾਸੀ ਦਾ ਲੜਕਾ ਆਇਆ, ਇਹਨਾਂ ਦੀ ਭੂਆ ਦਾ ਲੜਕਾ। ਹੁਣ ਮੈਨੂੰ ਜਦੋਂ ਹਜੇ ਫੋਨ ਹੀ ਕੀਤਾ, ਮੈਂ ਕਿਹਾ ਜਿਹੜਾ ਰਾਮ ਮੂਰਤੀ ਦਾ ਫੋਨ ਆਇਆ, ਇਹਦਾ ਫੋਨ ਆਇਆ, ਇਹ ਤਾਂ ਕੋਈ ਵੱਡੀ ਘਟਨਾ ਵਾਪਰ ਚੁੱਕੀ ਹੈ। ਉਸੇ ਵੇਲੇ ਫਿਰ ਉਹਨਾਂ ਰੋਂਦੇ ਹੋਏ ਕਿਹਾ ਵੀ ਮੈਂ ਰੋਹਿਤ ਜਿਹੜਾ ਉਹ ਸਭ ਤੋਂ ਦੂਰ ਚਲਾ।
ਤੇ ਕਿੰਨੇ ਭੈਣ ਭਰਾ ਸੀ?
ਇਹ ਚਾਰ ਗੁੱਡੀਆਂ ਤੋਂ ਬਾਅਦ ਹੋਇਆ ਸੀ, ਸਭ ਤੋਂ ਛੋਟਾ ਸੀ।
ਮੈ ਮੈਰਿਜ ਹੋਈ ਹੈ?
ਪਲੱਸ ਮੈਰਿਜ ਜਿਹਨੂੰ ਆਪਾਂ ਇਹ ਕਹਿ ਸਕਦੇ ਵੀ ਸਪੋਜ਼ ਦੇ ਨਾਲ ਅਸੀਂ ਹੁਣ ਐਜ ਏ ਸਪੋਜ਼ ਕੈਨੇਡਾ ਗਿਆ ਸੀ, ਤਾਂ ਵਿਆਹ ਜਿਹੜਾ ਸੀ ਉਹ ਨਹੀਂ ਸੀ ਧੁਰ ਚੜ੍ਹਿਆ, ਤਾਂ ਉਹਦੇ ਕਰਕੇ ਜਿਹੜਾ ਨੰਬਰ ਵਗੈਰਾ ਪੁਆਇੰਟਾਂ ਦੇ ਵਿੱਚ ਵੀ ਸਾਨੂੰ ਕਠਿਨਾਈ ਆ ਰਹੀ ਸੀ, ਜਿਹਦੇ ਕਰਕੇ ਅਮਰੀਕਾ ਜਾਣਾ।
ਕਿੰਨੀ ਕੁ ਉਮਰ ਸੀਗੀ?
ਪੱਚੀ ਸਾਲ ਦਾ ਸੀ, ਚਾਰ ਅਕਤੂਬਰ ਉੱਨੀ ਸੌ ਅਠਾਨਵੇਂ ਦਾ ਜਨਮ ਸੀ।